ਅੱਜ ਇੱਥੇ ਜਲੰਧਰ ਵਿਖੇ ਸਟੇਟ ਲੈਵਲ ਕ੍ਰਾਈਮ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਸਾਰੇ ਸਪੈਸ਼ਲ ਵਿੰਗਸ ਦੇ head, Anti Gangster Task Force, ANTF, Counter Intelligence ਅਤੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼, ਕਮਿਸ਼ਨਰ ਆਫ ਪੁਲਿਸ ਤੇ ਰੇਂਜ ਆਫੀਸਰਸ ਸ਼ਾਮਿਲ ਹੋਏ ਤੇ ਜਿਹੜੀ ਕ੍ਰਾਈਮ ਦੀ ਪ੍ਰਾਇਓਰਟੀ ਸੀਗੀ, ਉਹ ਡਿਸਕਸ ਕੀਤੀ ਗਈ, ਕ੍ਰਾਈਮ ਰਿਵਿਊ ਕੀਤਾ ਗਿਆ ਤੇ ਸਟਰੀਟ ਕ੍ਰਾਈਮ ਜਿਹੜੇ ਸਨੈਚਿੰਗ ਤੇ ਰੋਬਰੀਜ਼ ਜਿਹੜਾ ਹੈਗਾ ਤੇ action against drugs at the points of sale, ਇਹ ਟੌਪ ਪ੍ਰਾਇਓਰਟੀਜ਼ ਜਿਹੜੀ ਫੀਲਡ ਆਫੀਸਰਸ ਨੂੰ ਦੱਸਿਆ ਗਈ ਤੇ various mechanisms of making our action effective, drug smugglers ਦੀ ਪ੍ਰਾਪਰਟੀਆਂ ਨੂੰ ਫੋਰਫਿਟ ਕਰਨਾ, ਪ੍ਰੀਵੈਂਟਿਵ ਐਕਸ਼ਨ ਲੈਣਾ ਤੇ ਪੰਚਾਇਤ ਇਲੈਕਸ਼ਨ ਦੇ ਮੱਦੇਨਜ਼ਰ ਸਿਕਿਉਰਿਟੀ ਅਰੇਂਜਮੈਂਟਸ ਟਾਈਟਨ ਕਰਨੇ। ਸੋ ਇੱਕ ਕੰਪਰੀਹੈਂਸਿਵ ਸਿਕਿਉਰਿਟੀ ਰਿਵਿਊ ਤੇ security briefing state level crime meeting ਦੇ ਵਿੱਚ ਕੀਤੀ।